ਜਦੋਂ ਡੋਨਲਡ ਟਰੰਪ, ਤੁਹਾਨੂੰ ਯਾਦ ਹੋਣਾ ਕਿ ਜਦੋਂ ਜਾਰਜ ਫਲੋਇਡ ਦੇ ਮੌਤ ਹੋਈ ਆ ਪੁਲਿਸ ਅਫਸਰ ਦੇ, 8.5 ਮਿੰਟ ਉਹਦੇ ਧੌਣ ਦੇ ਉੱਤੇ ਗੋਡਾ ਰੱਖ ਕੇ ਉਹਨੂੰ ਮਾਰਿਆ, ਤੇ ਉਹ ਤੋਂ ਬਾਅਦ ਅਮਰੀਕਾ ਦੇ ਵਿੱਚ ਬਲੈਕ ਲਾਈਵਜ਼ ਮੈਟਰ ਚੱਲ ਪਈ ਸੀ। ਪੂਰੇ ਅਮਰੀਕਾ 'ਚ ਬੜੇ ਤਕੜੇ ਲੈਵਲ ਦੇ ਪ੍ਰੋਟੈਸਟ ਹੋਏ। ਉਹ ਪ੍ਰੋਟੈਸਟ ਨੂੰ ਡੋਨਲਡ ਟਰੰਪ ਨੇ ਕਿੱਦਾਂ ਕਰਬ ਕੀਤਾ ਸੀ, ਪਤਾ ਤੁਹਾਨੂੰ? ਯਾਦ ਕਰਿਓ ਉਹਦੀ ਵੀਡੀਓ, ਹੱਥ 'ਚ ਬਾਈਬਲ ਲੈ ਕੇ ਆ ਗਿਆ ਸੀ। That was the trump card, ਤੁਰਪ ਦਾ ਪੱਤਾ। ਅੱਧਾ USA ਠੰਡਾ। ਇਹਨਾਂ ਨੂੰ ਪਤਾ ਕਿੱਥੇ ਵਰਤਣਾ ਹੈ। ਜ਼ਿਆ ਉਲ ਹੱਕ ਹੈ, ਅੱਜ ਪਾਕਿਸਤਾਨ ਨੂੰ ਜਿਸ ਹਾਲਤ ਤੱਕ ਲੈ ਕੇ ਗਿਆ, ਜ਼ੋਰ ਲਾ ਲਓ, ਇਮਰਾਨ ਖਾਨ ਜੇਲ੍ਹ ਚੋਂ ਨਿਕਲ ਕੇ ਦਿਖਾ ਦੇ, ਕਿਉਂਕਿ ਉਹਨੇ ਇੱਕ ਵਾਰੀ ਧਰਮ ਦਾ ਨਾਂ ਲਿਆ। ਪਹਿਲਾਂ ਤਾਂ ਧਰਮ ਦੇ ਨਾਂ ਤੇ ਮੁਲਕ ਬਣਿਆ, ਤੇ ਉਦੋਂ ਆਹ ਮੁਹੰਮਦ ਅਲੀ ਜਿਨਾਹ ਸਾਹਿਬ, ਉਹ ਤਾਂ ਬੜੇ ਐਜੂਕੇਟਡ ਲਾਇਰ ਸੀਗੇ, ਉਹਨਾਂ ਨੇ ਉਹਦੇ ਨਾਲ ਇਕੁਐਲਿਟੀ ਦੀ ਗੱਲ ਕੀਤੀ। ਇਸਲਾਮਿਕ ਦੇਸ਼ ਹੈ ਪਰ ਸਾਰੇ ਬਰਾਬਰ ਨੇ। ਫਿਰ ਤਾਂ ਸਾਰੇ ਹੀ ਬਰਾਬਰ ਨੇ, ਫਿਰ ਤਾਂ ਕੋਈ ਵੀ ਦੇਸ਼ ਹੋਵੇ, ਫਿਰ ਤਾਂ ਹਿੰਦੂ ਦੇਸ਼ ਵੀ ਕਹਿ ਸਕਦੇ ਸੀ, ਸਿੱਖ ਦੇਸ਼ ਵੀ ਕਹਿ ਸਕਦੇ ਸੀ। ਹੁਣ ਜਦੋਂ ਇਸਲਾਮਿਕ ਦੇਸ਼ ਹੈ ਤੇ ਸਾਰੇ ਬਰਾਬਰ ਹੈ, ਇੱਥੋਂ ਹੀ ਮੌਕਾ ਮਿਲ ਗਿਆ ਕਿ ਇਹ ਇਸਲਾਮਿਕ ਦੇਸ਼ ਹੈ, ਬਾਕੀਆਂ ਨਾਲ ਫਿਰ ਵੇਖ ਲੈਂਦੇ ਆ ਵੀ ਇਸਲਾਮ ਦੇ ਅਨੁਸਾਰ ਕਿਵੇਂ ਕਿਵੇਂ ਠੀਕ ਬੈਠਦੇ ਆ। ਜ਼ਿਆ ਉਲ ਹੱਕ 1978 ਤੋਂ ਬਾਅਦ ਉਹਨੂੰ ਫਿਰ ਉਸ ਦੇਸ਼ਾਂ 'ਚ ਲੈ ਗਏ ਤੇ ਬਲਾਸਫੈਮੀ ਐਕਟ ਤੱਕ ਪਹੁੰਚੇ ਕਿ ਜੇ ਕੋਈ ਈਰਸ਼ ਨਿੰਦਾ ਕਰਦਾ, ਮੁਹੰਮਦ ਸਾਹਿਬ ਦੇ ਖਿਲਾਫ ਬੋਲਦਾ, ਦੋ ਬੰਦਿਆਂ ਦਾ ਬਿਆਨ ਚਾਹੀਦਾ, ਦੋ ਮੁਸਲਮਾਨ ਹੋਣੇ ਚਾਹੀਦੇ ਆ। ਜਿਹੜਾ ਬੰਦਾ ਨਾਨ ਮੁਸਲਿਮ ਹੈ, ਉਹਦੇ ਖਿਲਾਫ ਦੋ ਮੁਸਲਮਾਨ ਬਿਆਨ ਦੇਣ ਤੇ ਕਾਜੀ ਕੋਲ ਚਲੇ ਜਾਣ, ਕਾਜੀ ਦਾ ਫਤਵਾ ਆ ਜਾਣਾ, ਸਜ਼ਾਏ ਮੌਤ ਹੈ। ਸਿੱਧਾ ਹੀ ਇੱਕ ਟ੍ਰੈਂਡ ਚੱਲ ਪਿਆ ਤੇ ਉਹਦੇ ਵਿੱਚੋਂ ਅੱਜ ਤੱਕ ਉਹ ਬਾਹਰ ਨਹੀਂ ਨਿਕਲ ਸਕਦੇ। ਧਰਮ ਦੀ ਕਿਉਂ ਲੋੜ ਪੈਂਦੀ ਹੈ? ਬਾਰ-ਬਾਰ ਉਹ ਆਪਣੇ ਆਪ ਨੂੰ ਧਾਰਮਿਕ ਕਿਉਂ ਕਹਿੰਦੇ ਆ? ਕਿਉਂਕਿ ਧਰਮ ਦੇ ਬਾਅਦ ਤੁਸੀਂ ਸਵਾਲਾਂ ਤੋਂ ਬਚ ਸਕਦੇ ਹੋ।